ਇਸ ਵੇਲੇ ਅਸੀਂ ਖੜੇ ਹਾਂ ਪਿੰਡ ਸ਼ਾਹਪੁਰ ਬੇਲਾ ਵਿਖੇ, ਜਿੱਥੇ ਕਿ ਗੱਲ ਕਰੀਏ ਕਿ ਕੱਲ ਬੜੇ ਹੀ ਹਾਲਾਤ ਬੜੇ ਕ੍ਰਿਟੀਕਲ ਬਣ ਗਏ ਸੀ। ਪਾਣੀ ਇੱਕਦਮ ਪਾਣੀ ਦਾ ਪੱਧਰ ਵਧਣ ਕਾਰਨ ਪਿੰਡ ਦੀ ਕਨੈਕਟੀਵਿਟੀ ਬਿਲਕੁਲ ਟੁੱਟ ਗਈ ਸੀ। ਲਗਾਤਾਰ ਅ, ਮੌਕੇ ਤੇ ਪਤਾ ਲੱਗਣ ਤੇ ਹਲਕਾ ਵਿਧਾਇਕ ਦਿਨੇਸ਼ ਚੱਢਾ ਮੌਕੇ ਤੇ ਪਹੁੰਚੇ। ਉਹਨਾਂ ਵੱਲੋਂ ਸਮੁੱਚੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇੱਥੇ ਬੁਲਾਇਆ ਗਿਆ ਅਤੇ ਜਦੋਂ ਲੋਕਾਂ ਦੀ ਮੰਗ ਦੇ ਅਨੁਸਾਰ NDRF ਟੀਮ ਵੀ ਇੱਥੇ ਪਹੁੰਚ ਗਈ ਹੈ ਤੇ ਉਹਨਾਂ ਵੱਲੋਂ ਵੀ ਕੱਲ ਤੇ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ। ਸੋ ਗੱਲ ਮੈਂ ਗੱਲ ਕਰਨ ਜਾਂ ਮੈਂ ਦਿਖਾਉਣ ਜਾ ਰਿਹਾ ਤੁਹਾਨੂੰ, ਇਹ ਪਾਣੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। NDRF ਟੀਮਾਂ ਦੇ ਵੱਲੋਂ ਜੋ ਆਪਣੀਆਂ ਬੋਟਸ ਤਿਆਰ ਕਰ ਦਿੱਤੀਆਂ ਗਈਆਂ, ਇਹਨਾਂ ਵੱਲੋਂ ਹੁਣ ਆਪਣਾ ਆਪਰੇਸ਼ਨ ਕੀਤਾ ਜਾਵੇਗਾ। ਇਹਨਾਂ ਵੱਲੋਂ ਆਪਣਾ ਜੋ ਅੱਜ ਦਾ ਰੈਸਕਿਊ ਆਪਰੇਸ਼ਨ ਇੱਥੇ ਜਾਰੀ ਕੀਤਾ ਜਾਵੇਗਾ। ਬਿਲਕੁਲ ਇਹ ਪਿੰਡ ਦਾ ਇਹ ਰਸਤਾ ਹੈ ਜਿੱਥੇ ਕਿ ਇਹ ਪਿੰਡ ਨੂੰ ਕਨੈਕਟੀਵਿਟੀ ਹੁੰਦੀ ਹੈ, ਲੇਕਿਨ ਪਾਣੀ ਦਾ ਪੱਧਰ ਇੱਕਦਮ ਵਧਣ ਕਾਰਨ ਇਹ ਰਸਤਾ ਟੁੱਟ ਗਿਆ ਹੈ। ਪਤਾ ਲੱਗਿਆ ਕਿ ਅ, ਅ, ਬਹੁਤ ਸਾਲ ਪਹਿਲਾਂ ਇਹੋ ਜਿਹੇ ਹਾਲਾਤ ਬਣੇ ਸੀ, ਲੇਕਿਨ ਲਗਾਤਾਰ ਅਗਰ ਅ, ਹਰ ਸੀਜ਼ਨ ਬਰਸਾਤ ਹੁੰਦੀ ਹੈ ਤਾਂ ਉਸ ਮੌਕੇ ਇਹੋ ਜਿਹੇ ਹਾਲਾਤ ਨਹੀਂ ਬਣਦੇ। ਲੇਕਿਨ ਅ, ਜੇ ਗੱਲ ਕਰੀਏ ਦੋ ਹਜ਼ਾਰ ਸੋਲਾਂ ਸਤਾਰਾਂ ਦੀ ਲਗਭਗ ਗੱਲ ਕਰੀਏ, ਉਸ ਸਮੇਂ ਹਾਲਾਤ ਇਸ ਤਰ੍ਹਾਂ ਬਣੇ, ਉਸ ਸਮੇਂ ਪਾਣੀ ਆ ਗਿਆ ਸੀ, ਲੇਕਿਨ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਵਾਰ ਪਾਣੀ ਉਸ ਤੋਂ ਵੀ ਜ਼ਿਆਦਾ ਆਇਆ ਹੈ। ਸੋ ਆਓ ਹੁਣ ਅਸੀਂ ਤੁਹਾਨੂੰ ਅ, ਅੱਗੇ ਦੇ ਹਾਲਾਤ ਦਿਖਾਉਂਦੇ ਹਾਂ ਤੇ ਕਿਸ ਤਰੀਕੇ ਨਾਲ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ, ਕਿਵੇਂ ਕਿਵੇਂ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ।
ये रुक जा पहले एक मिनट।
ਆਹੋ ਆਹੋ, ਬਾਬਾ ਜਾਂਦੀ ਹੈ, ਜਾਂਦੀ ਸਹੀ ਜਾ ਰਹੀ ਹੈ।
ਜਾ ਕੇ ਖੁੱਲਾ ਨਹੀਂ ਹੈਗਾ ਜ਼ਿਆਦਾ।
ਉਧਰ ਨੂੰ।
ਸਾਲਾ ਖੁੱਲੇ ਲੱਗ ਰਹੇ ਮੇਰੇ ਵਾਲੀ ਸਾਈਡ ਨੂੰ।
ਭਾਜੀ, ਅ, ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਪਿੰਡ ਵਿੱਚ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਪ੍ਰਸ਼ਾਸਨ ਦੇ ਵੱਲੋਂ, ਇਸ ਬਾਰੇ ਦੱਸ ਦਿਓ ਜੀ ਪਲੀਜ਼।
ਭਾਜੀ, ਹਾਲਾਤ ਤਾਂ ਬਹੁਤ ਜ਼ਿਆਦਾ ਮਾੜੇ ਆ। ਕੱਲ ਬਹੁਤ ਜ਼ਿਆਦਾ ਪਾਣੀ ਆਇਆ, ਬਾਕੀ ਹੁਣ ਕੁਝ ਪਾਣੀ ਘੱਟ ਆ। ਫਸਲ ਬਾੜੀ ਦੀ ਬਹੁਤ ਬਰਬਾਦੀ ਹੋਈ, ਪਰ ਐਮਐਲਏ ਸਾਹਿਬ ਕੱਲ ਤੋਂ ਲਗਾਤਾਰ ਉਹਨੇ ਰਾਬਤਾ ਬਣਾਇਆ ਵਾ ਸਵੇਰ ਦਾ ਸਾਡੇ ਨਾਲ, ਹਰ ਇੱਕ ਮੁਸ਼ਕਲ ਬਾਰੇ ਪੁੱਛ ਰਹੇ ਤੇ ਕੋਈ ਸਾਡੀ ਇੱਥੇ ਲੇਬਰ ਵਾਲੇ ਫਸੇ ਵੇ ਤੇ ਉਹਨੇ ਦੀਆਂ ਟੀਮਾਂ ਦਾ ਪ੍ਰਬੰਧ ਕਰਕੇ ਉਹ ਬਾਹਰ ਕੱਢੇ ਤੇ ਲਗਾਤਾਰ ਸਾਡੇ ਨਾਲ ਰਾਬਤਾ ਬਣਾਇਆ ਵਾ। ਜੇ ਕੋਈ ਮੁਸ਼ਕਲ ਆ ਤਾਂ ਦੱਸਣ। ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ, ਜਿਹੜੇ ਹਰ ਮੁਸ਼ਕਲ ਦੀ ਘੜੀ ਵਿੱਚ ਸਾਡੇ ਨਾਲ ਖੜੇ।
ਗੱਲ ਕਰਦੇ ਆ NDRF ਟੀਮ ਦੇ ਜੋ ਹੈੱਡ ਇੰਸਪੈਕਟਰ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਕਿਹੋ ਜਿਹੀ ਸਥਿਤੀ ਹੈ, ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ। सर, अम, कैसे हालात बने हुए हैं? आपकी कितनी टीमें यहाँ पर पहुंची और किस तरीके से रेस्क्यू किया जा रहा है?
हम लोग लुधियाना से आए हैं, थर्टीन NDRF और एक टीम आई है यहाँ पर। हम पिछले कल आए थे तो उसमें यहाँ के हालात थोड़े ख़राब थे क्योंकि पानी काफ़ी आया हुआ था। तो उसमें इस यहाँ पर आने के बाद जो शाहपुर बेला है, वहाँ पर जो चार सौ से पाँच सौ आदमी जो है पिंड में फंसे हुए थे, तो उनको रेस्क्यू किया हमने। वहाँ से आठ दस आदमी रेस्क्यू किया, लेकिन बाकी ये लोगों ने आने के लिए मना कर दिया। और उसके बाद फिर हमने उनको दवाई और जो राशन वगैरह था उसको वहाँ पर उस गांव में पहुँचाया और उसके बाद फिर हम लोग स्टैंड बाई हो गए थे अनंतपुर साहब में। और आज फिर इसी गांव के ऑपरेशन के लिए आए थे, तो वहाँ पर मेडिकल टीम गई थी जिसमें वेटनरी डॉक्टर थे और दूसरे डॉक्टर थे जो कि वहाँ पर दवाई वगैरह उस पिंड में दे के आए हैं।
जी, सो आज की बात करें तो आज कितने लोगों को वहाँ से बाहर निकाला गया? पता लगा कुछ मजदूर वहाँ पर फंसे हुए थे।
वहाँ जो मजदूर फंसे हुए थे, वहाँ से छः से आठ मजदूर हमने आज वहाँ से रेस्क्यू करके यहाँ पर लाए हैं।
ਠੀਕ। ਸੋ ਸੋ ਇਹ ਸੀ NDRF ਟੀਮ ਅ, ਦੇ ਹੈੱਡ, ਉਹਨਾਂ ਨਾਲ ਗੱਲਬਾਤ ਕੀਤੀ, ਸਾਰੀ ਸਥਿਤੀ ਉਹਨਾਂ ਨੇ ਸਮਝਾਈ ਹੈ ਕਿ ਉਹਨਾਂ ਵੱਲੋਂ ਲਗਾਤਾਰ ਰੈਸਕਿਊ ਆਪਰੇਸ਼ਨ ਜਾਰੀ ਹੈ ਤੇ ਅਸੀਂ ਤੁਹਾਨੂੰ ਵੱਖ-ਵੱਖ ਪ੍ਰਕਾਰ ਦੇ ਹਾਲਾਤ ਵੀ ਦਿਖਾਏ ਨੇ ਅ, ਵੀ ਕਿਸ ਤਰੀਕੇ ਦੇ ਹਾਲਾਤ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਟੀਮਾਂ ਦੇ ਵੱਲੋਂ ਵਰਕ ਕੀਤਾ ਜਾ ਰਿਹਾ ਹੈ। ਸੋ ਲਗਾਤਾਰ ਅਸੀਂ ਇੱਥੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਆਪਣੇ ਸਹਿਯੋਗੀ ਪ੍ਰਦੀਪ ਧੀਮਾਨ ਦੇ ਨਾਲ Mera Punjab News ਤੋਂ ਦਿਨੇਸ਼ ਹਲਨ, nurpurbedi, roopnagar।